ਜਦੋਂ ਅਸੀਂ ਲੰਗਰ ਹਾਲ ਵਾਲੇ ਪਾਸਿਓਂ ਜਿਹੜਾ ਦੱਖਣੀ ਬਾਹੀ ਦਾ ਦਰਵਾਜ਼ਾ, ਜੇ ਇਧਰੋਂ ਪ੍ਰਵੇਸ਼ ਹੋਈਏ ਤੇ ਸਾਹਮਣੇ ਗੁਰਮੁਖੋ ਦੁੱਖ ਭੰਜਨੀ ਬੇਰੀ ਆਉਂਦੀ ਆ, ਤੇ ਦੁੱਖ ਭੰਜਨੀ ਬੇਰੀ ਥੱਲੇ ਨਹਾ ਕੇ ਪਤਾ ਲੱਗਦਾ ਇੱਥੇ ਕਦੇ ਪਿੰਗਲਾ ਨਹਾਤਾ ਸੀ, ਇੱਥੇ ਕਦੇ ਛਪੜੀ ਹੁੰਦੀ ਸੀ, ਉਹਨੇ ਇਸ਼ਨਾਨ ਕੀਤਾ ਸੀ ਤੇ ਇੱਥੇ ਨਹਾ ਕੇ ਉਹਦਾ ਕੋਹੜ ਦਾ ਰੋਗ ਦੂਰ ਹੋ ਗਿਆ ਸੀ। ਉੱਥੇ ਨਹਾ ਕੇ ਤਾਂ ਸ਼ਰਧਾ ਵੱਧਦੀ ਆ, ਸਗੋਂ ਆਤਸ਼ਾ ਵੱਧਦੀ ਆ, ਹਰਿਮੰਦਰ ਸਾਹਿਬ ਤੇ ਸ਼ਰਧਾ ਜ਼ਿਆਦਾ ਵੱਧਦੀ ਆ। ਜਦੋਂ ਇੱਥੋਂ ਇਸ਼ਨਾਨ ਕਰਕੇ ਪਰਕਰਮਾ ਵਿੱਚੋਂ ਲੰਘ ਕੇ ਅਸੀਂ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਸਜਦਾ ਕਰਦੇ ਨਾ, ਜਿਹੜਾ ਪਰਕਰਮਾ ਵਿੱਚ ਆ, ਤੇ ਉੱਥੇ ਜਾ ਕੇ ਪਤਾ ਲੱਗ ਜਾਂਦਾ ਹੈ ਕਿ ਇਸ ਅਸਥਾਨ ਤੇ ਏਡੀਆਂ ਏਡੀਆਂ ਰੂਹਾਂ ਹੋਈਆਂ ਨੇ ਕਿ ਇਸ ਅਸਥਾਨ ਨੂੰ ਕਾਇਮ ਰੱਖਣ ਵਾਸਤੇ ਮਰਿਆਦਾ ਨੂੰ ਆਪਣਾ ਸਿਰ ਵੀ ਵੱਢ ਕੇ ਇੱਥੇ ਦੇ ਦਿੰਦੀਆਂ ਰਹੀਆਂ ਨੇ। ਆਪਣਾ ਸਿਰ ਵੱਢ ਕੇ ਦਿੱਤਾ। ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟਾ ਕੀਤਾ ਇੱਥੇ। ਗੁਰਮੁਖੋ, ਬਾਬਾ ਦੀਪ ਸਿੰਘ ਅੱਜ ਵੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ ਵਿੱਚ ਬੈਠੇ ਆ, ਅੱਜ ਵੀ ਪਹਿਰਾ ਕਰਦੇ ਆ, ਅੱਜ ਵੀ ਉਸੇ ਤਰ੍ਹਾਂ ਪਹਿਰਾ ਕਰਦੇ ਆ ਜਿਵੇਂ ਅੱਗੇ ਵਰਤਾਰਾ ਵਰਤਦਾ ਸੀ। ਬਾਬਾ ਦੀਪ ਸਿੰਘ ਉੱਥੇ ਹਾਜ਼ਰ ਨਾਜ਼ਰ ਨੇ। ਤੇ ਬਾਬਾ ਦੀਪ ਸਿੰਘ ਦੇ ਸਥਾਨ ਨੂੰ ਸਜਦਾ ਕਰਨ ਤੋਂ ਬਾਅਦ ਅਸੀਂ ਜਦੋਂ ਜਾਂਦੇ ਦਰਸ਼ਨੀ ਡਿਉਢੀ ਕੋਲ, ਉੱਥੇ ਲਾਚੀ ਬੇਰੀ ਦਾ ਇਤਿਹਾਸ ਪੜ੍ਹਦੇ ਹਾਂ। ਕਦੇ ਸੁੱਖਾ ਸਿੰਘ ਤੇ ਮਤਾਬ ਸਿੰਘ ਨੇ ਤੇ ਕੰਜਰੀਆਂ ਨਚਾਉਣ ਵਾਲੇ ਦਾ ਸਿਰ ਵੱਢਿਆ ਸੀ। ਯਾਦ ਰੱਖਣਾ, ਜਿਹੜਾ ਇੱਥੇ ਕੰਜਰੀਆਂ ਨਚਾਉਂਦਾ ਹੈ, ਉਹਦਾ ਸਿਰ ਵੱਢ ਕੇ ਬਾਹਰ ਸੁੱਟਿਆ ਜਾਂਦਾ ਹੈ। ਗੁਰੂ ਪਿਆਰਿਓ, ਜਿਹੜਾ ਬੇਅਦਬੀ ਕਰਦਾ, ਉਹਦਾ ਸਿਰ ਬਾਹਰ ਵੱਢ ਕੇ ਸੁੱਟ ਦਿੱਤਾ ਜਾਂਦਾ ਹੈ, ਜਿਹੜਾ ਮਾਨ ਮਰਿਆਦਾ ਨੂੰ ਢਾਹ ਲਾਉਂਦਾ।